ਜੱਗ ਸਾਹਿਬ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਇਸ ਟਾਈਮ ਨਸ਼ਿਆਂ ਦਾ ਜਿਹੜਾ ਕਹਿਰ ਆ ਬਹੁਤ ਜ਼ਿਆਦਾ ਹੈਗਾ ਤੇ ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਲਈ, ਲੋਕਾਂ ਨੂੰ ਸਮਝਾਉਣ ਲਈ ਲਗਾਤਾਰ ਪੁਲਿਸ ਰਾਹੀਂ ਸੈਮੀਨਾਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਬਾਘਾ ਪੁਰਾਣਾ ਦੇ ਏਰੀਆ ਵਿੱਚ ਇੱਕ ਪੈਲਸ ਦੇ ਵਿੱਚ, ਜਿੱਥੇ ਇਸ ਟਾਈਮ ਸਕੂਲੀ ਬੱਚੇ ਖੜੇ ਹੈਗੇ ਆ। ਉਹ ਜਿਹੜੇ ਸਲੋਗਨ ਲਿਖੇ ਹੋਏ ਆ ਨਸ਼ਿਆਂ ਦੇ ਖਿਲਾਫ ਤੇ ਉਹ ਖੜੇ ਆ ਤੇ ਉਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਦਿਸਦੇ ਪਏ ਹੈਗੇ ਆ ਵੀ ਨਸ਼ਾ ਮੁਕਤ ਕਰਨਾ ਹੈਗਾ ਪੰਜਾਬ ਨੂੰ। ਉਸ ਲਈ ਲਗਾਤਾਰ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਵੀ ਜੋ ਕਿ ਪਿੰਡਾਂ ਦੇ ਮੋਹਤਬਾਰ ਹੈਗੇ ਆ ਲੋਕ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਨਸ਼ਾ ਜਿਹੜਾ ਕਿਸ ਤਰੀਕੇ ਨਾਲ ਆਪਾਂ ਛੁਡਾ ਸਕਦੇ ਹੈਗੇ ਆ, ਲੋਕਾਂ ਨੂੰ ਕਿਸ ਤਰ੍ਹਾਂ ਦਾ ਸੁਨੇਹਾ ਦਿੱਤਾ ਜਾਵੇ। ਤੇ ਤੁਸੀਂ ਆਹ ਦੇਖ ਸਕਦੇ ਹੋ ਸਕੂਲੀ ਬੱਚੇ ਵੀ ਖੜੇ ਹੈਗੇ ਆ। ਇਹਨਾਂ ਦੇ ਰਾਹੀਂ ਵੀ ਜਿਹੜੇ ਹਮੇਸ਼ਾ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਉਹ ਨਸ਼ਿਆਂ ਦਾ ਜਿਹੜਾ ਕੋਹੜ ਆ ਉਹਦੇ ਖਿਲਾਫ ਕਿਸ ਤਰ੍ਹਾਂ ਮੈਸੇਜ ਆ ਜਿਹੜਾ ਦਿੱਤਾ ਜਾਵੇ। ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਫਰੀਦਕੋਟ ਰੇਂਜ ਦੇ ਡੀਆਈਜੀ ਅਸ਼ਵਨੀ ਕਪੂਰ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਵੱਲੋਂ ਇਸ ਫੰਕਸ਼ਨ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਇਹ ਸਾਰਾ ਜਿਹੜਾ ਪ੍ਰਬੰਧ ਕੀਤਾ ਗਿਆ ਸੀ ਮੋਗਾ ਦੇ ਐਸਐਸਪੀ ਅੰਕੁਸ਼ ਗੁਪਤਾ ਵੱਲੋਂ ਕੀਤਾ ਗਿਆ ਸੀਗਾ। ਇਹ ਫੰਕਸ਼ਨ ਜਿਹੜਾ ਕੀਤਾ ਗਿਆ ਬਾਘਾ ਪੁਰਾਣਾ ਥਾਣਾ ਅਧੀਨ ਆਉਂਦੇ ਰਾਜਿਆਣਾ ਪਿੰਡ ਦੇ ਕੋਲੇ ਇੱਕ ਪੈਲਸ ਦੇ ਵਿੱਚ। ਇਹ ਸਾਰੇ ਜਿਹੜੇ ਪ੍ਰਬੰਧ ਕੀਤੇ ਗਏ ਸੀਗੇ ਐਸਐਚਓ ਜਸਵਰਿੰਦਰ ਸਿੰਘ ਦੀ ਅਗਵਾਈ ਵਿੱਚ ਕੀਤੇ ਗਏ ਤੇ ਖਾਸ ਕਰਕੇ ਵਿਸ਼ੇਸ਼ ਤੌਰ ਤੇ ਜਿਹੜੇ ਐਸਐਸਪੀ ਮੋਗਾ ਵੱਲੋਂ ਇਹ ਸਾਰਾ ਪ੍ਰਬੰਧ ਕਰਨ ਲਈ ਜੋ ਉਪਰਾਲਾ ਕੀਤਾ ਗਿਆ, ਉਸ ਵਿੱਚ ਵਿਸ਼ੇਸ਼ ਤੌਰ ਤੇ ਡੀਆਈਜੀ ਅਸ਼ਵਨੀ ਕਪੂਰ ਆ ਕੇ ਪਹੁੰਚੇ ਤੇ ਉਹਨਾਂ ਵੱਲੋਂ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਉਸ ਮੌਕੇ ਇਹ ਵੀ ਕੋਸ਼ਿਸ਼ ਕੀਤੀ ਗਈ ਵੀ ਨਾਟਕ ਮੰਡਲੀ ਨੂੰ ਸੱਦ ਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਪਰ ਫਿਲਹਾਲ ਤੁਸੀਂ ਸਟੇਜ ਤੇ ਦੇਖ ਸਕਦੇ ਹੋ ਜਿੱਥੇ ਲੋਕ ਬੈਠੇ ਹੈਗੇ ਆ, ਪੁਲਿਸ ਦੇ ਅਧਿਕਾਰੀ ਐਸ ਤੇ ਕਰਮਚਾਰੀ ਵੀ ਬੈਠੇ ਹੈਗੇ ਆ ਤੇ ਆਮ ਲੋਕਾਂ ਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ। ਲਾਈਵ ਤਸਵੀਰਾਂ ਜਗਤ ਤੇ ਦੇਖ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਤੇ ਲੋਕਾਂ ਨੂੰ ਜਾਗਰਤ ਕਰਨ ਲਈ ਪੁਲਿਸ ਵੱਲੋਂ ਇਹ ਸੈਮੀਨਾਰ ਕਰਵਾਇਆ ਗਿਆ, ਇਹ ਪ੍ਰੋਗਰਾਮ ਕਰਵਾਇਆ ਗਿਆ। ਬੱਚੇ ਵੀ ਬੈਠੇ ਹੈਗੇ ਕੁਰਸੀਆਂ ਤੇ। ਲਗਾਤਾਰ ਕਾਫੀ ਸਮਾਂ ਜਿਹੜਾ ਇਹ ਪ੍ਰੋਗਰਾਮ ਚੱਲਿਆ ਤੇ ਨਾਟਕ ਮੰਡਲੀ ਵੱਲੋਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਵੀ ਨਸ਼ੇ ਕਿੰਨੇ ਘਾਤਕ ਹੈਗੇ, ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ। ਨਾਟਕ ਮੰਡਲੀ ਵੱਲੋਂ ਆਪਦੀ ਇੱਕ ਸਕ੍ਰਿਪਟ ਪੇਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਉੱਥੇ ਅਧਿਕਾਰੀ ਆਏ ਹੋਏ ਸੀਗੇ ਜਿਨ੍ਹਾਂ ਦਾ ਚੰਗਾ ਯੋਗਦਾਨ ਹੈਗਾ, ਐਸਐਚਓ ਦਿਲਬਾਗ ਸਿੰਘ ਬਰਾੜ, ਐਸਐਚਓ ਸਰਦਾਰ ਜਸਵਰਿੰਦਰ ਸਿੰਘ, ਉਹਨਾਂ ਨੂੰ ਵੀ ਡੀਆਈਜੀ ਵੱਲੋਂ ਸਨਮਾਨਿਤ ਕੀਤਾ ਗਿਆ। ਚੰਗੇ ਪ੍ਰਬੰਧ ਕਰਨ ਨੂੰ ਲੈ ਕੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਜਸਵਰਿੰਦਰ ਸਿੰਘ, ਉਹਨਾਂ ਨੂੰ ਡੀਆਈਜੀ ਵੱਲੋਂ ਸਨਮਾਨਿਤ ਕੀਤਾ ਗਿਆ। ਉਸ ਤੋਂ ਪਹਿਲਾਂ ਦਿਲਬਾਗ ਸਿੰਘ ਬਰਾੜ ਨੂੰ ਸਨਮਾਨਿਤ ਕੀਤਾ ਗਿਆ। ਹੋਰ ਵੀ ਜਿਹੜੇ ਇੱਕ ਆ ਤੁਸੀਂ ਮੁੰਡਾ ਦੇਖ ਸਕਦੇ ਹੋ ਜਿਹੜਾ ਜਿਹਨੇ ਨਸ਼ਾ ਛੱਡਿਆ, ਇਹਦੇ ਵੱਲੋਂ ਵੀ ਸੰਬੋਧਨ ਕੀਤਾ ਗਿਆ। ਕਿਸ ਤਰ੍ਹਾਂ ਦੀਆਂ ਇਹਨੂੰ ਤ- ਕਠਿਨਾਈਆਂ ਆਈਆਂ, ਕਿਵੇਂ ਇਹਨਾਂ ਵੱਲੋਂ ਨਸ਼ਾ ਜਿਹੜਾ ਛੱਡਿਆ ਗਿਆ।
ਤੇ ਤੁਸੀਂ ਆ ਦੇਖ ਸਕਦੇ ਹੋ, ਹੋਰ ਵੀ ਕਈ ਲੋਕ ਹੈਗੇ ਜਿਨ੍ਹਾਂ ਵੱਲੋਂ ਇਸ ਟਾਈਮ ਜਿਨ੍ਹਾਂ ਨੂੰ ਡੀਆਈਜੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਤੇ ਅਫਸਰ ਵੀ ਤੁਸੀਂ ਦੇਖ ਸਕਦੇ ਹੋ, ਨਾਟਕ ਮੰਡਲੀ ਨੂੰ ਵੀ ਸਨਮਾਨਿਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਐਸਪੀ, ਡੀਐਸਪੀ ਡੀ, ਐਸਪੀ ਡੀ, ਸਾਰੇ ਅਫਸਰ ਜਿਹੜੇ ਇਸ ਮੌਕੇ ਤੇ ਖੜੇ ਹੋਏ ਸੀਗੇ। ਕੇਵਲ ਸਿੰਘ, ਜੋ ਕਿ ਕੇਵਲ ਸਿੰਘ ਲਗਾਤਾਰ ਜਿਹੜੇ ਸੈਮੀਨਾਰ ਲਾਉਂਦੇ ਰਹਿੰਦੇ ਹੈਗੇ, ਸਕੂਲਾਂ ਦੇ ਵਿੱਚ ਜਾ ਕੇ ਟ੍ਰੈਫਿਕ ਦੀ ਸਮੱਸਿਆ ਬਾਰੇ ਦੱਸਦੇ ਰਹਿੰਦੇ ਹੈਗੇ ਆ, ਹੋਰ ਵੀ ਬੜੀਆਂ ਚੀਜ਼ਾਂ ਕਰਦੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਤੇ ਪੂਰੀ ਮੋਗਾ ਪੁਲਿਸ ਵੱਲੋਂ ਡੀਆਈਜੀ ਸਾਹਿਬ ਨੂੰ ਵੀ ਸਨਮਾਨਿਤ ਕੀਤਾ ਗਿਆ। ਉਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਜਿਹਨਾਂ ਸਨਮਾਨ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਤੇ ਤੁਹਾਨੂੰ ਜੋ ਡੀਆਈਜੀ ਸਾਹਿਬ ਨੇ ਸੁਨੇਹਾ ਦਿੱਤਾ, ਜੋ ਗੱਲਬਾਤ ਕੀਤੀ ਹੈਗੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਫਿਲਹਾਲ ਤੁਸੀਂ ਜਿਹੜਾ ਸਨਮਾਨਿਤ ਕਰਨ ਵਾਲਾ ਸਾਰਾ ਪ੍ਰੋਗਰਾਮ ਚੱਲ ਰਿਹਾ, ਉਹਦੀਆਂ ਤਸਵੀਰਾਂ ਤੁਸੀਂ ਵੇਖ ਲਓ। ਨਾਲ ਸਿਆਸੀ ਆਗੂ ਖੜੇ ਹੈਗੇ ਆ। ਵਿੱਕੀ ਸੁਖਾਨੰਦ, ਜੋ ਕਿ ਐਮਐਲਏ ਅੰਮ੍ਰਿਤਪਾਲ ਸਿੰਘ ਦੇ ਭਾਈ ਹੈਗੇ ਆ, ਉਹਨਾਂ ਨੂੰ ਵੀ ਸਨਮਾਨ ਦਿੱਤਾ ਗਿਆ। ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਬਿਹਾਫ ਤੇ ਜਿਹੜਾ ਸਨਮਾਨ ਲਿਆ ਹੈਗਾ। ਤੇ ਤੁਸੀਂ ਇਸ ਟਾਈਮ ਦੇਖ ਸਕਦੇ ਹੋ, ਮੋਗਾ ਪੁਲਿਸ ਵੱਲੋਂ ਡੀਆਈਜੀ ਸਾਹਿਬ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਚੇਅਰਮੈਨ ਦੀਪਕ ਅਰੋੜਾ ਵੀ ਖੜੇ ਹੈਗੇ ਆ ਤੇ ਉਹਨਾਂ ਨੂੰ ਵੀ ਸਨਮਾਨ ਤੋਂ ਬਾਅਦ ਵਿੱਚ ਕੀਤਾ ਗਿਆ ਹੈਗਾ। ਪਰ ਤੁਸੀਂ ਤਸਵੀਰਾਂ ਵੇਖ ਲਓ ਇਸ ਟਾਈਮ, ਜਿਹੜਾ ਜਦੋਂ ਕੋਈ ਚੰਗਾ ਕੰਮ ਕੰਮ ਕਰਦਾ ਹੈਗਾ ਤਾਂ ਉਹਨਾਂ ਨੂੰ ਹਮੇਸ਼ਾ ਸਨਮਾਨ ਦਿੱਤਾ ਜਾਂਦਾ ਹੈ ਤੇ ਦੀਪਕ ਅਰੋੜਾ ਨੂੰ ਵੀ ਸਨਮਾਨ ਦਿੱਤਾ ਜਾ ਰਿਹਾ ਹੈਗਾ ਤੇ ਸਾਡੇ ਜਿਹੜੇ ਡੀਪੀਆਰਓ ਹੈਗੇ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਹ ਤਸਵੀਰਾਂ ਤੁਸੀਂ ਇਸ ਟਾਈਮ ਬਾਘਾ ਪੁਰਾਣਾ ਤੋਂ ਲਾਈਵ ਜਗਤ ਸਿੰਘ ਤੇ ਦੇਖ ਰਹੇ ਹੋ, ਜੋ ਅੱਜ ਪ੍ਰਬੰਧ ਕੀਤਾ ਗਿਆ। ਇਸ ਟਾਈਮ ਕੇਵਲ ਸਿੰਘ ਵੀ ਸੰਬੋਧਨ ਕਰ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਸਵਰਿੰਦਰ ਸਿੰਘ ਹੁਣੀ ਵੀ ਜਿਹੜੇ ਸੰਬੋਧਨ ਕਰਦੇ ਤੁਸੀਂ ਸੁਣੋਗੇ। ਜਸਵਰਿੰਦਰ ਸਿੰਘ ਹੋਣਾਂ ਵੱਲੋਂ ਵੀ ਆਪਣਾ ਮੈਸੇਜ ਦਿੱਤਾ ਗਿਆ ਤੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਉਹ ਮੁੰਡੇ ਵੱਲੋਂ ਵੀ ਸੰਬੋਧਨ ਕੀਤਾ ਗਿਆ ਜਿਹਨੇ ਨਸ਼ਾ ਛੱਡਿਆ। ਤੁਸੀਂ ਦੇਖ ਸਕਦੇ ਹੋ, ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਅਫਸਰ ਡਾਕਟਰ ਜਸਵਿੰਦਰ ਸਿੰਘ ਵੱਲੋਂ ਵੀ ਸੰਬੋਧਨ ਕੀਤਾ ਗਿਆ ਤੇ ਐਸਐਸਪੀ ਮੋਗਾ ਵੱਲੋਂ ਸੰਬੋਧਨ ਕੀਤਾ ਗਿਆ, ਕਿਉਂਕਿ ਖੇਤੀਬਾੜੀ ਵਿਭਾਗ ਦਾ ਵਿੱਚ ਆਉਣਾ ਇਸ ਕਰਕੇ ਹੈਗਾ, ਆਉਣ ਵਾਲੇ ਸਮੇਂ 'ਚ ਜੋ ਪਰਾਲੀ ਦੀ ਸਮੱਸਿਆ ਨਾਲ ਨਜਿੱਠਣ ਵਾਸਤੇ, ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਕੋਈ ਪਰਾਲੀ ਨੂੰ ਅੱਗ ਨਾ ਲਾਵੇ ਕਿ ਤਾਂ ਕਿ ਜਿਹੜੀਆਂ ਬਿਮਾਰੀਆਂ ਤੋਂ ਬਚਿਆ ਜਾ ਸਕੇ, ਤੇ ਇਸ ਲਈ ਉਹਨਾਂ ਵੱਲੋਂ ਮੈਸੇਜ। ਆਓ ਸੁਣਦੇ ਹਾਂ ਡੀਆਈਜੀ ਦਾ ਕੀ ਕਹਿਣਾ।
ਜਿਵੇਂ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਮਾਹੌਲ ਅੱਜ ਕੱਲ੍ਹ ਚੱਲ ਰਿਹਾ, ਜਿਹੜਾ ਡਰੱਗ ਅਵੇਅਰਨੈਸ ਦਾ ਅ, ਉਪਰਾਲੇ ਕਰਾਏ ਜਾ ਰਹੇ ਹੈ, ਖੇਡਾਂ ਵੀ ਕਰਾਈਆਂ ਜਾ ਰਹੀਆਂ, ਤਾਂ ਉਹਦੀ ਲੜੀ ਦੇ ਵਿੱਚ ਹੀ ਅੱਜ ਇੱਥੇ ਕਰੀਬ ਵੀਹ ਕੁ ਪਿੰਡਾਂ ਦੀ ਜਿਹੜੀ V D C, V L D C, village defence level defence ਕਮੇਟੀਜ਼ ਹੈਗੀਆਂ, ਉਹਨਾਂ ਦੇ ਜਿਹੜੇ ਮੈਂਬਰ ਹੈ ਤੇ ਹੋਰ ਜਿਹੜੇ ਆਲੇ ਦੁਆਲੇ ਦੇ ਪਤਵੰਤੇ ਸੱਜਣ ਹੈ, ਉਹਨਾਂ ਨੂੰ ਬੁਲਾ ਕੇ ਅਹੁਦੇਦਾਰਾਂ ਨੂੰ, ਅ, ਪੰਚਾਇਤ ਨੂੰ ਇਹ ਅਵੇਅਰਨੈਸ ਕੈਂਪੇਨ ਹੀ ਹੈਗੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਜਾਵੇ। ਉਹਦੇ ਨਾਲ ਹੀ ਅਸੀਂ ਵਿੱਚ ਜਿਵੇਂ ਪਰਾਲੀ ਦਾ ਸੀਜ਼ਨ ਆਇਆ ਪਿੱਛੇ ਜੇ, ਕਾਫੀ ਸੁਪਰੀਮ ਕੋਰਟ ਤੱਕ ਜਿਹੜਾ ਮਾਨਯੋਗ ਸੁਪਰੀਮ ਕੋਰਟ 'ਚ ਕਾਫੀ ਹੁੰਦਾ ਕਿ ਪਰਾਲੀ ਸੜਦੀ ਆ ਔਰ ਪ੍ਰਦੂਸ਼ਣ ਹੁੰਦਾ ਉਹਦੇ ਨਾਲੋਂ, ਉਹਦੇ 'ਚ ਵੀ ਅਸੀਂ ਚੀਫ ਐਗਰੀਕਲਚਰ ਅਫਸਰ ਵਗੈਰਾ ਜਿਹੜੇ ਉਹਨਾਂ ਨੂੰ ਨਾਲ ਇਨਵੋਲਵ ਕਰਕੇ ਉਹਦੇ ਬਾਰੇ ਵੀ ਜਾਗਰੂਕ ਕਰਾ ਰਹੇ ਹਾਂ ਕਿ ਮਸ਼ੀਨਸ ਵਗੈਰਾ ਜੋ ਉਹ ਦੇ ਰਹੇ ਆ ਜਾਂ ਸਾਧਨ ਦੇ ਰਹੇ ਆ, ਤਾਂ ਕਿ ਉਹ ਜਿਹੜੇ ਪ੍ਰਦੂਸ਼ਣ ਨੂੰ ਘਟਾਇਆ ਜਾ ਸਕੇ। ਤੇ ਦੋਨੋਂ ਚੀਜ਼ਾਂ ਦੇ ਨੂੰ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਬਾਘਾ ਪੁਰਾਣਾ ਵਿੱਚ ਜਿਹੜਾ ਇਹ ਉਪਰਾਲਾ ਕੀਤਾ ਔਰ ਇਹਦੇ 'ਚ ਇੱਕ ਜਿਹੜਾ ਲੋਕਲ ਕਲੱਬ ਹੈ, ਉਹਦੇ ਵੱਲੋਂ ਇੱਕ ਨਾਟਕ ਵੀ ਪਲੇ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ, ਔਰ ਇੱਕ ਨੌਜਵਾਨ ਜਿਹਦੇ ਨਾਲ ਆਪਣੀ ਹੱਡ ਬੀਤੀ ਸੁਣਾ ਰਿਹਾ ਸੀ ਔਰ ਉਹਨੇ ਪਹਿਲੇ ਨਸ਼ੇ ਨਾਲ ਪੂਰਾ ਜੁੜ ਚੁੱਕਾ ਸੀਗਾ ਔਰ ਉਸ ਤੋਂ ਬਾਅਦ ਉਹ ਛੱਡ ਛੱਡੇ ਹੋਏ ਉਹਨੂੰ ਅੱਜ ਗਿਆਰਾਂ ਸਾਲ ਦੇ ਕਰੀਬ ਹੋ ਗਏ ਹੈ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਲੋਕਾਂ ਤੇ ਕਿਤੇ ਨਾ ਕਿਤੇ ਬੱਚਿਆਂ ਤੇ ਪ੍ਰਭਾਵ ਪੈਂਦਾ ਇਸ ਚੀਜ਼ਾਂ ਦਾ ਕਿ ਕੀ ਹਾਲਾਤ ਚੱਲ ਰਹੇ ਔਰ ਇਸ ਚੀਜ਼ ਤੋਂ ਅਸੀਂ ਦੂਰ ਰਹਿਣਾ, ਤੇ ਉਹਦੀ ਮੁਹਿੰਮ 'ਚ ਹੀ ਇਹ ਅੱਜ ਉਪਰਾਲਾ ਕੀਤਾ ਹੈ ਮੋਗਾ ਪੁਲਿਸ ਨੇ, ਤੇ ਉਹਦੇ 'ਚ ਮੈਂ ਸ਼ਿਰਕਤ ਕੀਤੀ ਹੈ।